ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਜਿਹੜਾ ਵਿਸ਼ਾ ਹੈ, ਉਹ ਹੈ ਸਿੰਘ ਸਾਹਿਬ ਐਕਸ ਗਿਆਨੀ ਰਘਬੀਰ ਸਿੰਘ, ਜਿਹਨੂੰ ਲਾਹਿਆ ਗਿਆ ਸੀ ਅਕਾਲ ਤਖਤ ਸਾਹਿਬ ਤੋਂ, ਕਿੰਨ੍ਹਾਂ ਕਾਰਨਾਂ ਕਰਕੇ ਤੇ ਕਿੰਨ੍ਹਾਂ ਤਰੀਕਿਆਂ ਦੇ ਨਾਲ, ਇਹ ਸਭ ਨੂੰ ਪਤਾ ਹੈ। ਗਿਆਨੀ ਰਘਬੀਰ ਸਿੰਘ ਨੇ ਇੱਕ ਪਟੀਸ਼ਨ ਪਾਈ ਹਾਈ ਕੋਰਟ ਦੇ ਵਿੱਚ, ਜਿਹਦੇ ਵਿੱਚ ਉਹਦਾ ਜਿਹੜਾ ਵਕੀਲ ਹੈ, ਉਹ ਸ਼ਿਵ ਸੈਨਾ ਦੀ ਮਦਦ ਦੇ ਨਾਲ ਬੀਜੇਪੀ ਦਾ ਜਿਹੜਾ ਹੈ ਨਵੀਨ ਸ਼ਰਮਾ, ਇਹ ਇਹਨੇ ਅਪੁਆਇੰਟ ਕੀਤਾ। ਇਹ 'ਚ ਇੱਕ ਚੀਜ਼ ਬੜੀ ਬਰੀਕੀ ਨਾਲ ਸਮਝਣ ਵਾਲੀ ਹੈ, ਜਿਸ ਤਰ੍ਹਾਂ ਹਿੰਦੂਆਂ ਦੇ ਮੰਦਰ ਗਵਰਨਮੈਂਟ ਦੇ ਅੰਡਰ ਨੇ ਨਾ, ਕਿਸੇ ਨਾ ਕਿਸੇ ਤਰੀਕੇ ਜ਼ੋਰ ਲੱਗਾ ਹੋਇਆ ਕਿ ਐਸਜੀਪੀਸੀ ਦੇ ਥਰੂ ਗੁਰਦੁਆਰੇ ਜਿਹੜੇ ਉਹ ਵੀ ਗਵਰਨਮੈਂਟ ਦੇ ਅੰਦਰ ਆ ਜਾਣ, ਪਰ ਸਿੱਖ ਸੰਸਥਾਵਾਂ ਯਤਨਸ਼ੀਲ ਨੇ ਔਰ ਇਹਦੇ ਉੱਤੇ ਕੋਈ ਵੀ ਜਿਹੜੀ ਅਗੇਰੀ ਕਾਰਵਾਈ ਨਹੀਂ ਹੁੰਦੀ ਜਾ ਰਹੀ। ਇੱਕ ਮੈਂ ਛੋਟੀ ਜਿਹੀ ਐਗਜ਼ਾਮਪਲ ਦੇਣਾ ਕਿ ਇਹਦੇ ਨਾਲ ਹੋ ਕੀ ਸਕਦਾ ਹੈ। ਇਹ ਜਿਹੜਾ ਇੱਕ ਅਕਾਲ ਤਖਤ ਦੇ ਜਥੇਦਾਰ ਵੱਲੋਂ ਹਾਈ ਕੋਰਟ ਦਾ ਬੂਹਾ ਖੜਕਾਉਣਾ, ਇਹ ਕਿੰਨਾ ਖਤਰਨਾਕ ਹੋ ਸਕਦਾ ਹੈ ਕਾਨੂੰਨੀ ਤੌਰ ਤੇ। ਉਹ ਇੱਦਾਂ ਹੈ ਕਿ ਜਦ ਰਜਨੀਸ਼ਪੁਰਮ ਬਣਿਆ ਨਾ ਸਾਡੇ ਔਰੇਗਨ ਦੇ ਵਿੱਚ, ਅਮਰੀਕਾ ਦੇ ਵਿੱਚ, ਰਜਨੀਸ਼ ਦਾ ਇੱਕ ਸ਼ਹਿਰ ਵਸਾਇਆ ਸੀ ਸ਼ੀਲਾ ਨੇ। ਉਹ ਇੰਨਾ ਪ੍ਰਚੰਡ ਹੋ ਗਿਆ, ਉਹ ਇੰਨਾ ਪਾਪੂਲਰ ਹੋ ਗਿਆ, ਲੋਕੀ ਆਉਣ ਲੱਗ ਪਏ, ਉਹ ਬੱਸਾਂ ਭਰ ਭਰ ਕੇ ਇੰਡੀਆਨਾ ਦੇ ਵਿੱਚੋਂ, ਓਹਾਇਓ ਦੇ ਵਿੱਚੋਂ ਜਿਹੜੇ ਹੋਮਲੈਸ ਬੰਦੇ ਲਿਆ ਕੇ ਵੋਟਿੰਗ ਸ਼ੁਰੂ ਕੀਤੀ, ਆਪਣਾ ਸ਼ਹਿਰ ਬਣਾ ਲਿਆ। ਤੇ ਜਿਹੜੀ FBI ਸੀ, ਉਹ ਕਿਸੇ ਨਾ ਕਿਸੇ ਤਰੀਕੇ ਅੰਦਰ ਜਾਣ ਦੀ ਕੋਸ਼ਿਸ਼ ਕਰ ਰਹੀ ਸੀ ਕਿ ਵੀ ਇੱਕ ਦੇ ਇਹਦੇ ਅੰਦਰ ਵੜੀਏ, ਪਰ ਅੰਦਰ ਵੜ ਨਹੀਂ ਸਕੇ ਕਿਉਂਕਿ ਉਹਨਾਂ ਪੂਰਾ ਰਸਤਾ ਬੰਦ ਕੀਤਾ ਸੀ ਗੱਡੀ ਗੁੱਡੀ ਲਾ ਕੇ। ਬਹੁਤ ਕਲੇਸ਼ ਪਿਆ, ਸਭ ਨੂੰ ਪਤਾ ਕਹਾਣੀ ਦਾ। ਜਦੋਂ ਸ਼ੀਲਾ ਉੱਡਦੀ ਹੈ ਛੱਡ ਕੇ ਰਜਨੀਸ਼ ਨੂੰ, ਸਭ ਤੋਂ ਵੱਡੀ ਗਲਤੀ ਰਜਨੀਸ਼ ਇੱਥੇ ਕਰਦਾ ਹੈ। ਉਹ FBI ਨੂੰ ਖੁਦ ਚਿੱਠੀ ਪਾ ਕੇ ਤੇ ਸੱਦਦਾ ਇਨਵੈਸਟੀਗੇਸ਼ਨ ਵਾਸਤੇ। ਜਿਹੜੀ FBI ਇੰਨੇ ਸਾਲ ਕੋਸ਼ਿਸ਼ ਕਰਕੇ ਰਜਨੀਸ਼ਪੁਰਮ ਦੇ ਅੰਦਰ ਨਹੀਂ ਆ ਸਕੀ, ਉਹ ਰਜਨੀਸ਼ ਆਪ ਬੁਲਾ ਲੈਂਦਾ ਹੈ ਤੇ ਅੰਦਰ ਆਉਂਦੇ ਹੀ ਉੱਤੇ 153 ਕੇਸ ਪੈ ਜਾਂਦੇ ਨੇ, ਡਾਕੂਮੈਂਟ ਲੱਭਦੇ ਨੇ, ਜਿਹੜਾ ਤੇ ਬੰਬ ਬਲਾਸਟ ਹੋਇਆ ਸਾਰਾ ਲਿੰਕ ਕਰਕੇ ਤੇ ਰਜਨੀਸ਼ ਨੂੰ ਇੰਡੀਆ ਭੇਜਿਆ ਜਾਂਦਾ ਹੈ। ਇਹੋ ਹੀ ਕੰਮ ਇਹ ਸਿੰਘ ਸਾਹਿਬ ਰਘਬੀਰ ਸਿੰਘ ਨੇ ਕੀਤਾ, ਬਹੁਤ ਗਲਤ ਕੰਮ ਕੀਤਾ ਇੱਕ ਐਸੇ ਬੰਦੇ ਵੱਲੋਂ ਜਿਹੜਾ ਹਿੰਦੁਸਤਾਨ ਦਾ ਸੰਵਿਧਾਨ ਨਹੀਂ ਮੰਨਦਾ। ਅਸਲ 'ਚ ਸਾਰੇ ਦੋਗਲੇ ਜਿਹੇ ਬੰਦੇ ਨੇ, ਇਹ ਸੰਵਿਧਾਨ ਮੰਨਦੇ ਵੀ ਨਹੀਂ ਆ ਤੇ ਉਹਦੇ ਥਰੂ ਹੀ ਇਹ ਪਾਸਪੋਰਟ ਵੀ ਲੈਂਦੇ ਨੇ, ਲਾਇਸੈਂਸ ਵੀ ਲੈਂਦੇ ਨੇ, ਉਹਦੇ ਥਰੂ ਇਹ ਸਾਰਾ ਕੰਮ ਵੀ ਕਰਦੇ ਨੇ। ਪਰ ਗਿਆਨੀ ਰਘਬੀਰ ਸਿੰਘ ਹੋਣਾਂ ਨੇ ਜਿਹੜਾ ਕੰਮ ਕੀਤਾ, ਇਹ ਅਤਿ ਨਿੰਦਣਯੋਗ ਹੈ। ਇਸ ਕਾਰਵਾਈ ਦੇ ਨਾਲ ਇੱਕ ਰਾਹ ਖੁੱਲ੍ਹ ਗਿਆ ਹੈ ਕਿ ਸਾਰੇ ਜਿਹੜੇ ਸਿੰਘ ਸਾਹਿਬ ਨੇ, ਜਦੋਂ ਉਤਾਰੇ ਜਾਏਗਾ ਤਾਂ ਹਾਈ ਕੋਰਟ ਚਲੇ ਜਾਇਆ ਕਰਨਗੇ। ਸਿੱਖਾਂ ਦਾ ਜਥੇਦਾਰ ਅਦਾਲਤਾਂ ਦੇ ਦਰਵਾਜ਼ੇ ਖੜਕਾਏਗਾ, ਉਹ ਵੀ ਸ਼ਿਵ ਸੈਨਾ ਦੀ ਮਦਦ ਨਾਲ ਬੀਜੇਪੀ ਦਾ ਵਕੀਲ ਲੈ ਕੇ, ਜਿਹੜਾ ਇਹ ਪੋਸਟ ਪਾਉਂਦਾ ਹੈ ਕਿ ਸਿੱਖਾਂ ਦਾ ਵਰਤਣਾ ਕੋਈ ਲੈਣ ਦੇਣ ਨਹੀਂ ਹੈ।
ਉਹ ਹਿੰਦੂਆਂ ਦੇ ਵਕੀਲ ਲੈ ਕੇ ਹਿੰਦੂਆਂ ਦੀ ਅਦਾਲਤ ਵਿੱਚ ਸਿੱਖਾਂ ਦੀ ਪੱਗ ਦਾ ਜਿਹੜਾ ਜਲੂਸ ਕੱਢੇਗਾ। ਵੈਸੇ ਤੇ ਐਸਜੀਪੀਸੀ ਦਾ ਅਧਿਕਾਰ ਹੀ ਖੇਤਰ ਹੈ ਨਹੀਂ ਗਾ, ਨਾ ਤੇ ਐਸਜੀਪੀਸੀ ਸਿੰਘ ਸਾਹਿਬ ਲਾ ਸਕਦੀ ਹੈ, ਨਾ ਤੇ ਲਾਹ ਸਕਦੀ ਹੈ। ਇਹਦੇ ਬਾਰੇ ਬਹੁਤ ਛੇਤੀ ਪ੍ਰੈਸ ਕਾਨਫਰੰਸ ਅਸੀਂ ਕਰਾਂਗੇ। ਇਹ ਜਿਹੜਾ ਇਹਨਾਂ ਨੇ ਅਕਾਲ ਤਖਤ ਤੇ ਕਬਜ਼ਾ ਕੀਤਾ ਹੋਇਆ ਹੈ, ਜਿਹੜਾ ਪੰਥ ਤੇ ਕਬਜ਼ਾ ਕੀਤਾ ਹੋਇਆ ਹੈ, ਜਿਹੜਾ ਸਿੱਖਾਂ ਦੀਆਂ ਭਾਵਨਾ ਨੇ ਆਪਣੇ ਕਬਜ਼ੇ 'ਚ ਕੀਤੀਆਂ ਹੋਈਆਂ ਨੇ ਵੀ ਜੇ ਕੋਈ ਬੋਲੇਗਾ ਤਾਂ ਛੇਕ ਦਾਂਗੇ ਪੰਥ ਵਿੱਚੋਂ। ਇਹ ਐਸਜੀਪੀਸੀ ਦਾ ਅਧਿਕਾਰ ਖੇਤਰ ਇੰਨਾ ਕੁ ਹੈ ਕਿ ਟੱਟੀਆਂ ਸਾਫ਼ ਨੇ ਕਿ ਨਹੀਂ, ਬਿਸਤਰੇ ਵਿਛੇ ਨੇ ਕਿ ਨਹੀਂ, ਪ੍ਰਬੰਧ ਹੋ ਰਿਹਾ ਕਿ ਨਹੀਂ, ਬਸ ਇੰਨਾ ਕੁ ਹੈ, ਇਹ ਤੇ ਜ਼ਿਆਦਾ ਨਹੀਂ ਹੈ। ਪਰ ਇਹਦੇ ਨਾਲ ਇਹ ਹੈ ਕਿ ਇਹਦੇ ਬਾਅਦ ਫਿਰ ਕੱਲ੍ਹ ਨੂੰ ਰਘਬੀਰ ਸਿੰਘ ਤੋਂ ਬਾਅਦ ਜਿਹੜਾ ਹਰਪ੍ਰੀਤ ਸਿੰਘ ਵੀ ਜਾਏਗਾ, ਫਿਰ ਕੋਈ ਹੋਰ ਕਿਸੇ ਨੂੰ ਕੱਢੀ ਜਾਏਗਾ, ਉਹ ਵੀ ਜਾਏਗਾ। ਜਦ ਇਹ ਡਿਬੇਟ ਚੱਲਣੀ ਹੈ ਅਦਾਲਤ ਵਿੱਚ, ਬੜੀਆਂ ਕੁੰਡੀਆਂ ਜਿਹੜੀਆਂ ਖੁੱਲ੍ਹਣਗੀਆਂ, ਜਿਹੜੀਆਂ ਗਵਰਨਮੈਂਟ ਦੇ ਹੱਥ ਵਿੱਚ ਆਉਣਗੀਆਂ, ਆਮ ਪਬਲਿਕ ਦੇ ਹੱਥ ਵਿੱਚ ਆਉਣਗੀਆਂ। ਇਹਦੇ ਨਾਲ ਜਿਹੜਾ ਢਾਂਚਾ ਢਹਿ ਢੇਰੀ ਹੋਣ ਦਾ ਪੂਰਾ ਚਾਂਸ ਹੈ। ਜਿਵੇਂ ਰਜਨੀਸ਼ਪੁਰਮ ਖਤਮ ਹੋ ਗਿਆ ਰਜਨੀਸ਼ ਦੀ ਆਪਣੀ ਗਲਤੀ ਕਰਕੇ, ਕਿਉਂਕਿ ਉਹਨੇ ਆਪਣੀ ਡੈਥ ਡਿਕਲੇਅਰ ਕਰਤੀ ਸੀ, ਮਰਨਾ ਚਾਹੁੰਦਾ ਸੀ। ਸ਼ੀਲਾ ਨੇ ਉਹ ਡਾਕਟਰ ਮਾਰਤਾ ਜਿਹਨੇ ਉਹਨੂੰ ਟੀਕਾ ਲਾਉਣਾ ਸੀ। ਉਹਦੇ ਬਾਅਦ ਸ਼ੀਲਾ ਨੂੰ ਪਤਾ ਸੀ ਕਿ ਮੈਂ ਵੀ ਬਚਣਾ ਨਹੀਂ, ਉਹ ਭੱਜ ਗਈ, ਲੈ ਕੇ ਕੁਛ ਨਹੀਂ ਗਈ, ਖਾਲੀ ਹੱਥ ਗਈ ਸਿਵਾਏ ਆਪਣੇ ਕੱਪੜੇ। ਪਰ ਉਹਨੇ ਐਸੀ ਬਦਅਕਲੀ ਕੀਤੀ ਕਿ ਆਪਣੇ ਪੈਰ ਤੇ ਕੁਹਾੜਾ ਮਾਰਿਆ, FBI ਨੂੰ ਖੁਦ ਕਾਲ ਕਰ ਲਈ। ਸਾਡੇ ਬੰਦੇ ਭਾਰਤੀ ਕਾਨੂੰਨ ਵਿਵਸਥਾ ਨੂੰ ਖੁਦ ਉੱਚਾ ਕਰ ਰਹੇ ਨੇ ਅਕਾਲ ਤਖਤ ਤੋਂ। ਇਹ ਤੋਂ ਉੱਪਰ ਹੋਰ ਕੋਈ ਸੰਸਥਾ ਨਹੀਂ ਸਾਡੇ ਵਾਸਤੇ। ਪਰ ਇੱਕ ਕੱਢੇ ਹੋਏ ਸਿੰਘ ਸਾਹਿਬ ਵੱਲੋਂ ਦਰਵਾਜ਼ਾ ਖੜਕਾਉਣਾ ਅਕਾਲ ਤਖਤ ਦੇ ਛੱਡ ਕੇ ਤੇ ਕਿਸੇ ਅਦਾਲਤ ਦਾ, ਇਹ ਮਾੜੀ ਗੱਲ ਹੈ। ਸਿੱਖਾਂ ਨੂੰ ਤੇ ਇੱਕ ਧਿਆਨ ਦੇਣਾ ਚਾਹੀਦਾ ਹੈ। ਸੂਝਵਾਨ ਸਿੱਖਾਂ ਨੂੰ ਰਘਬੀਰ ਸਿੰਘ ਨੂੰ ਬਿਠਾ ਕੇ ਉਹ ਪਟੀਸ਼ਨ ਵਾਪਸ ਲੈਣੀ ਚਾਹੀਦੀ ਹੈ, ਕਿਉਂਕਿ ਜੇ ਇਹ ਰਾਹ ਤੁਰ ਪਿਆ ਨਾ, ਰਾਹ ਚਲਾਉਣੇ ਸੌਖੇ, ਬੰਦ ਕਰਨੇ ਬਹੁਤ ਔਖੇ। ਜੇ ਤੁਰ ਪਿਆ ਨਾ ਤੇ ਨੁਕਸਾਨ ਬਹੁਤ ਹੋਣਗੇ। ਸੋ ਜਿੰਨੇ ਵੀ ਸੂਝਵਾਨ ਸੱਜਣ ਨੇ, ਉਹ ਕਿਰਪਾ ਕਰੋ ਤੇ ਇਸ ਚੀਜ਼ ਨੂੰ ਰੋਕਣ ਦੀ ਕੋਸ਼ਿਸ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।